ਕਿੰਨੇ ਦਿਨ ਹੋ ਗਏ ਲੇਬਰ ਲੱਗੀ ਨੂੰ?
ਸਾਨੂੰ?
ਹਾਂ।
2 ਦਿਨ।
2 ਦਿਨ?
ਹਾਂਜੀ।
ਤੇ ਉੱਥੇ ਗਏ ਸੀ ਮੁਲਾਜ਼ਮ ਜੀ?
ਹਾਂਜੀ, ਮੁਲਾਜ਼ਮ ਗਏ ਸੀ।
ਅੱਛਾ।
ਤੇ ਪਰ ਉਹ ਹਾਜ਼ਰੀ ਮਤਲਬ ਨਹੀਂ ਲਾਉਂਦੇ ਸੀ ਆਵਦੇ ਫੋਨ ਤੋਂ ਹੀ। ਉਹ ਮੁਲਾਜ਼ਮ ਇਹੀ ਕਹਿੰਦਾ ਸੀ ਵੀ ਮੈਂ ਉਸੇ ਮੇਟ ਦੇ ਮੋਬਾਈਲ ਤੋਂ ਹੀ ਹਾਜ਼ਰੀ ਲਾਉਣੀ ਹੈ।
ਕਿਹੜੇ ਮੋਬਾਈਲ?
ਜਿਹੜਾ ਪਹਿਲਾਂ ਦਾ ਮੇਟ ਹੈਗਾ, ਉਹਦੇ ਮੋਬਾਈਲ ਤੋਂ ਹੀ।
ਤੁਸੀਂ ਤਾਂ ਜਿਹੜੀਆਂ ਦਰਖਾਸਤਾਂ ਵੀ ਦਿੱਤੀਆਂ ਸੀਗੀਆਂ, ਪੰਚਾਇਤ ਨੂੰ ਵੀ ਪਾਈ ਸੀ, ਉਹਦਾ ਕੀ ਕੀਤਾ?
ਉਹਨਾਂ ਦਾ ਕੁਝ ਵੀ ਨਹੀਂ ਹੋਇਆ ਸਰ।
ਅੱਛਾ।
ਹਾਂਜੀ।
ਨਹੀਂ, ਨਾਲੇ ਤੁਸੀਂ ਦੱਸਿਆ ਸੀ ਇੱਕ ਦਰਖਾਸਤ ਤੁਹਾਡੀ ਜਿਹੜੀ ਹੈ ਪੰਚਾਇਤ ਦੇ ਨਾਮ ਦੀ ਗਈ ਆ।
ਹਾਂਜੀ।
ਉਹ ਮੋੜ ਦਿੱਤੀ ਸੀ?
ਹਾਂਜੀ, ਉਹਨਾਂ ਨੇ ਵਾਪਸ ਕਰਤੀ ਸੀ। ਪੰਚਾਇਤ ਨੂੰ ਆਪਾਂ ਭੇਜੀ ਸੀ।
ਅੱਛਾ।
ਦਰਖਾਸਤ ਲਾਈ ਸੀ, ਮਤਲਬ ਸਾਡੀ ਲੇਬਰ ਹੈ, ਇੰਨੇ ਬੰਦੇ ਕੰਮ ਕਰਨਾ ਚਾਹੁੰਦੇ ਆ ਤੇ ਪੰਚਾਇਤ ਸਹਿਮਤੀ ਦੇਣੀ ਚਾਹੀਦੀ ਪੰਚਾਇਤ ਨੂੰ। ਪਰ ਨਹੀਂ, ਪੰਚਾਇਤ ਨੇ ਕੋਈ ਸਹਿਮਤੀ ਨਹੀਂ, ਉਹਨਾਂ ਲੈਟਰ ਸਾਡੀ ਵਾਪਸ ਕਰਤੀ ਆ। ਹਾਂਜੀ।
ਹੋਰ ਅੱਗੇ ਆ ਜਾਓ।
ਔਰ ਸਾਡੇ ਦੋ ਮਸਟੋਲ ਨਿਕਲੇ ਸੀਗੇ ਤੇ ਪਹਿਲੇ ਮਸਟੋਲ ਤੇ ਵੀ ਜੀਆਰਐਸ ਮੈਡਮ ਨਿਰਮਲਾ ਦੀ ਡਿਊਟੀ ਲਾਈ ਗਈ ਸੀ ਵੀ ਤੁਸੀਂ ਜਾ ਕੇ ਉੱਥੇ ਹਾਜ਼ਰੀ ਲਾਉਣੀ ਹੈ ਬੰਦਿਆਂ ਦੀ, ਤੇ ਪਰ ਨਹੀਂ, ਮੈਡਮ ਵੀ ਜਾਂਦੇ ਸੀ, ਉਹ ਵੀ ਇੱਦਾਂ ਹੀ ਕਹਿੰਦੇ ਸੀ, ਮਤਲਬ ਅਸੀਂ ਉਸੇ ਮੋਬਾਈਲ ਤੋਂ ਹੀ ਹਾਜ਼ਰੀ ਲਾਵਾਂਗੇ, ਸਾਨੂੰ ਮਤਲਬ ਦਫ਼ਤਰ ਵੱਲੋਂ ਅਲਾਊਡ ਨਹੀਂ ਹੈਗਾ ਵੀ ਅਸੀਂ ਆਪਦੇ ਮੋਬਾਈਲ ਤੋਂ ਹਾਜ਼ਰੀ ਲਾ ਦਈਏ। ਪਰ ਹੁਣ ਜਿਹੜਾ ਸਾਡਾ ਮਸਟੋਲ ਨਿਕਲਿਆ ਸੀ 34 ਬੰਦਿਆਂ ਦਾ, ਪਰ ਉਹ ਦਫ਼ਤਰ ਵੱਲੋਂ ਇਹ ਕਿਹਾ ਗਿਆ ਸੀ ਵੀ ਮੁਲਾਜ਼ਮ ਹੀ ਜਾ ਕੇ ਜੀਆਰਐਸ ਹਰਜਿੰਦਰ ਸਿੰਘ ਖੁਦ ਹਾਜ਼ਰੀ ਲਾਉਣਗੇ। ਔਰ ਜਦੋਂ ਸਾਡੀ ਲੇਬਰ ਉੱਥੇ ਕੰਮ ਤੇ ਪਹੁੰਚੀ ਤੇ ਸਰ ਉੱਥੇ ਪਹੁੰਚੇ ਹਰਜਿੰਦਰ ਸਿੰਘ, ਪਰ ਉਹਨਾਂ ਨੇ ਫਿਰ ਦੂਸਰੇ ਸਾਡੇ ਪਿੰਡ ਦੇ ਹੋਰ ਵੀ ਕਾਫੀ ਬੰਦੇ ਨਾਲ ਲੈ ਕੇ ਉੱਥੇ ਪਹੁੰਚੇ ਔਰ ਸਾਨੂੰ ਮਤਲਬ ਇਹ ਕਹਿਣ ਲੱਗੇ ਵੀ ਮੈਂ ਉਹਨਾਂ ਦੇ ਮੋਬਾਈਲ ਤੋਂ ਹੀ ਹਾਜ਼ਰੀ ਲਾਵਾਂਗਾ, ਮੈਨੂੰ ਦਫ਼ਤਰ ਵੱਲੋਂ ਇਹ ਨਹੀਂ ਕਿਹਾ ਗਿਆ ਵੀ ਤੁਸੀਂ ਆਪਣੇ ਫੋਨ ਤੋਂ ਹਾਜ਼ਰੀ ਲਾਉਣੀ ਆ। ਜੋ ਕਿ ਨਾਲ ਸਰਪੰਚ ਦਾ ਮੁੰਡਾ ਵੀ ਸੀ ਔਰ ਮੈਂਬਰ ਵੀ ਸਾਰੇ ਸੀ, ਨਾਲ ਹੋਰ ਵੀ ਹੈਗੇ ਸੀ ਉਹਨਾਂ ਦੇ ਨਾਲ, ਕਿਉਂਕਿ ਸਾਨੂੰ ਇਹ ਕੰਮ ਨਹੀਂ ਪਸੰਦ। ਅਸੀਂ ਚਾਹੁੰਦੇ ਸੀ ਵੀ ਸਾਡੀ ਹਾਜ਼ਰੀ ਖੁਦ ਮੁਲਾਜ਼ਮ ਜੀਆਰਐਸ ਹਰਜਿੰਦਰ ਸਿੰਘ ਆਪਦੇ ਫੋਨ ਤੋਂ ਲਾਉਣ। ਸਾਡੀ ਲੇਬਰ ਵੀ ਇਹ ਚਾਹੁੰਦੀ ਹੈ ਵੀ ਹਾਜ਼ਰੀ ਜੋ ਕਿ ਦਫ਼ਤਰ ਵੱਲੋਂ ਕਿਹਾ ਗਿਆ ਹੈ, ਹੁਕਮ ਜਾਰੀ ਹੋਇਆ ਹੈ ਵੀ ਹਰਜਿੰਦਰ ਜੀਆਰਐਸ ਆਪਣੇ ਫੋਨ ਤੋਂ ਹਾਜ਼ਰੀ ਲਾਉਣ। ਇਸ ਸਬੰਧ ਵਿੱਚ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਅਸੀਂ ਸਮੇਤ ਇੱਥੇ ਦਫ਼ਤਰ ਏਡੀਸੀ, ਡੀਸੀ ਮੈਡਮ ਕੋਲ, ਡੀਸੀ ਮੈਡਮ ਕੋਲ ਪਹੁੰਚੇ ਸੀਗੇ ਦਫ਼ਤਰ, ਉਹਨਾਂ ਤੋਂ ਰਿਕਮੈਂਡ ਕਰਵਾਈ ਐਪਲੀਕੇਸ਼ਨ ਔਰ ਫਿਰ ਅਸੀਂ ਏਡੀਸੀ ਮੈਡਮ ਕੋਲ ਇੱਥੇ ਪਹੁੰਚੇ ਲੋਕਪਾਲ ਦਫ਼ਤਰ, ਉੱਥੇ ਏਪੀਓ ਮੈਡਮ ਕੋਲ ਰਿਕਮੈਂਡ ਕਰਵਾਈ ਹੈ।
ਹਾਂਜੀ, ਔਰ ਸਾਨੂੰ ਉਹਨਾਂ ਨੇ ਭਰੋਸਾ ਦਵਾਇਆ ਹੈ ਕਿ ਤੁਹਾਡੀ ਹਾਜ਼ਰੀ ਲੱਗੇਗੀ ਔਰ ਮੁਲਾਜ਼ਮ ਉੱਥੇ ਪਹੁੰਚਣਗੇ, ਆਪਦੇ ਫੋਨ 'ਤੇ ਹੀ ਹਾਜ਼ਰੀ ਲਾਉਣਗੇ, ਕਿਉਂਕਿ ਰਮਨ ਸਰ ਤਾਂ ਅੱਜ ਹੈ ਨਹੀਂ ਸੀ ਔਰ ਉਹਨਾਂ ਨੇ ਜ਼ਿੰਮੇਵਾਰੀ APO madam ਨੂੰ ਸੌਂਪੀ ਸੀ। ਔਰ ਸਾਨੂੰ ਮੈਡਮ ਨੇ ਇਹ ਵਿਸ਼ਵਾਸ ਦਵਾਇਆ ਕਿ ਤੁਹਾਡੇ ਸਵੇਰੇ ਉੱਥੇ ਮੁਲਾਜ਼ਮ ਪਹੁੰਚਣਗੇ ਔਰ ਹਾਜ਼ਰੀ ਲਾਉਣਗੇ। ਧੰਨਵਾਦ।
ਮੇਰਾ ਨਾਮ ਸਵਰਨਾ ਰਾਣੀ ਹੈ, ਪਿੰਡ ਰਾਣਾ ਪੰਜਗਰਾਈਂ ਹੈ। ਮੈਨੂੰ ਜੌਬ ਕਾਰਡ ਦਿੱਤੇ ਨੂੰ 3 ਮਹੀਨੇ ਹੋ ਗਏ ਨੇ ਤੇ ਮੇਰੇ ਅਜੇ ਤੋੜੀ ਜੌਬ ਕਾਰਡ ਨਹੀਂ ਬਣਾਏ ਨੇ। ਤੇ ਇਸ ਸੰਬੰਧ ਮੈਂ ਲੋਕਪਾਲ ਵਿੱਚ ਵੀ ਸ਼ਿਕਾਇਤ ਕੀਤੀ ਹੈ, ਪਰ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਹੁਣ ਮੈਨੂੰ ਪਰਸੋਂ ਦਾ ਟਾਈਮ ਦਿੱਤਾ ਨੇ, ਪਰ ਮੇਰਾ ਕੰਮ ਨਹੀਂ ਕੱਢਾ, ਦੂਜੀ ਪਾਰਟੀ ਦਾ ਕੰਮ ਕੱਢਾ ਹੋਇਆ ਹੈ। ਮੇਰਾ ਮੰਗ ਪੱਤਰ ਦਾ ਕੰਮ ਕੱਢਾ ਜਾਵੇ। ਅੱਜ ਸਾਨੂੰ ਵੇਖ ਤੇ ਭੱਜ ਗਏ, 5 ਮਿੰਟਾਂ ਦੇ ਵਿੱਚ ਰਫਾ ਦਫਾ ਹੋ ਗਏ।
ਹਾਂ ਜੀ, ਮੈਂ ਸਮਾਨ ਲਈ ਫਿਰ।
ਮੇਰੀ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਪਿੰਡ ਫੈਰੇ ਕੇ ਉਤਾੜ ਤੋਂ ਲੇਬਰ ਕੰਮ ਕਰਦੀ ਰਹੀ ਆ 3 ਦਿਨ ਲਗਾਤਾਰ ਤੇ ਉਹਨਾਂ ਦੀਆਂ ਹਾਜ਼ਰੀਆਂ ਨਹੀਂ ਲੱਗੀਆਂ, ਜਿਹਦੇ ਸਬੰਧ ਚ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ ਵੀ ਕਿਹਾ ਸੀਗਾ ਕਿ ਮੁਲਾਜ਼ਮ ਆ ਕੇ ਹਾਜ਼ਰੀਆਂ ਲਾਉਣਗੇ ਤੁਹਾਡੇ ਕੰਮ ਤੇ। ਤਾਂ ਪਹਿਲੋਂ ਕੰਮ ਕੱਢਣ ਦੇ ਵਿੱਚ ਵੀ ਲਗਾਤਾਰ ਕਿੰਨਾ, 3.5 ਕੇ 4 ਮਹੀਨੇ ਹੋ ਗਏ ਕਿ ਜੀ?
1/7 ਤੋਂ ਸ਼ੁਰੂ ਕੀਤਾ।
1/7 ਤੋਂ, 1/7 ਤੋਂ ਅੱਜ ਚੌਥਾ ਮਹੀਨਾ ਹੋ ਗਿਆ ਹੈ, ਹੈਨਾ? ਲਗਭਗ 4 ਮਹੀਨੇ ਹੋ ਗਏ। ਤਾਂ 4 ਮਹੀਨਿਆਂ ਬਾਅਦ ਕੰਮ ਮਿਲਿਆ। ਪਹਿਲੋਂ ਵੀ ਇਹਨਾਂ ਨੇ ਇੱਕ ਮਸਟੋਲ ਇਸੇ ਤਰ੍ਹਾਂ ਹੀ ਖਰਾਬ ਕੀਤਾ ਹਾਜ਼ਰੀਆਂ ਲਾਉਣ ਲਈ। ਅਸੀਂ ਸਾਰਿਆਂ ਨੂੰ, ਅਫਸਰਾਂ ਨੂੰ ਦਰਖਾਸਤਾਂ ਦਿੱਤੀਆਂ, ਨਾਲ ਜਿਹੜਾ ਕਾਨੂੰਨ ਕਹਿੰਦਾ ਆਈਡੀ ਪਹਿਲ ਦੇ ਆਧਾਰ ਤੇ ਔਰਤ ਨੂੰ ਦੇਣੀ ਆ, ਉੱਥੋਂ ਦੀ ਨੂੰਹ ਹੋਵੇ ਔਰ ਪੜ੍ਹੀ ਹੋਵੇ, ਤਾਂ ਨਾਲ ਉਹਦਾ ਪੁਰਾਣਾ ਜੌਬ ਕਾਰਡ ਬਣਿਆ ਹੋਵੇ ਤੇ ਸਰਟੀਫਿਕੇਟ ਜਿਹੜਾ ਹੈਗਾ ਐਸਸੀ ਸਰਟੀਫਿਕੇਟ ਵੀ ਹੋਵੇ। ਅਸੀਂ ਜਿਹੜੇ ਸਰਕਾਰ ਨੇ ਸਾਨੂੰ ਪ੍ਰੂਫ ਦਿੱਤੇ ਆ ਆਈਡੀ ਕਾਰਡ ਦੇਣ ਦੇ, ਉਹ ਸਾਰੇ ਕੰਪਲੀਟ ਨੇ। ਸਰਟੀਫਿਕੇਟ ਨਾਲ ਨੱਥੀ ਆ, ਐਸਸੀ ਸਰਟੀਫਿਕੇਟ, ਸਕੂਲ ਸਰਟੀਫਿਕੇਟ ਨੱਥੀ ਆ, ਤਾਂ ਨਾਲ ਲੇਬਰ ਦੇ ਅੰਗੂਠੇ ਸਾਈਨ ਲੱਗੇ ਹੋਏ, ਮੇਟ ਚੁਣੀ ਹੋਈ ਆ ਕੁੜੀ ਸਾਡੀ। ਇੱਕ ਪੰਚਾਇਤ ਦੀ ਸਹਿਮਤੀ ਲੈਣੀ ਹੁੰਦੀ ਆ BDO ਪ੍ਰਸ਼ਾਸਨ ਨੇ, ਚਾਹੇ GRS ਨੇ, APO ਨੇ, ਉਹਨਾਂ ਆਪ ਹੀ ਮਤਾ ਪਾਸ ਲਿਖਣਾ ਹੁੰਦਾ ਕਿ ਫਲਾਣੀ ਲੇਬਰ ਲੱਗੀ ਹੋਈ ਆ, ਉਹਨਾਂ ਦਾ ਮੇਟ ਚੁਣਨਾ ਹੈ, ਤਾਂ ਉਹਨਾਂ ਨੇ ਆਪ ਹੀ ਸਰਪੰਚ ਕੋਲੋਂ ਜਾ ਕੇ ਸਾਈਨ ਕਰਾਉਣਾ ਹੁੰਦੇ ਆ। ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਇਹ, ਪਰ ਉਹ ਜ਼ਿੰਮੇਵਾਰੀ ਨੂੰ ਤੋੜ ਫੋੜ ਕਰਕੇ, ਪਰਾਂ ਕਰਕੇ, ਸੰਵਿਧਾਨ ਦਾ ਸੱਤਿਆਨਾਸ਼ ਕਰਕੇ ਉਹਨਾਂ ਨੇ ਇੱਕ ਜ਼ਿੰਮੇਵਾਰੀ ਲਈ ਹੁੰਦੀ ਹੈ ਕਿ ਸਰਪੰਚ ਤੋਂ ਜਿਹੜੇ ਅਸੀਂ ਮਿਲੀ ਭੁਗਤ ਕਰਕੇ ਪੈਸੇ ਲੈਣੇ ਦੇਣੇ ਹੁੰਦੇ ਆ, ਕਿਤੇ ਉਹ ਸਾਡੇ ਘੱਟ ਨਾ ਹੋਣ। ਤਾਂ ਸਾਡੀ ਲੇਬਰ ਨੂੰ ਮਜਬੂਰ ਕਰਦੇ ਆ ਕਿ ਤੁਸੀਂ ਜਾ ਕੇ ਉਹਨਾਂ ਦੇ ਕਦਮਾਂ 'ਚ ਬੈਠੋ, ਉਹਨਾਂ ਦੀਆਂ ਮਿੰਨਤਾਂ ਕਰੋ, ਫਿਰ ਉਹ ਮਤਾ ਪਾਸ ਕਰਕੇ ਦੇਣਗੇ ਤੇ ਫਿਰ ਅਸੀਂ ਤੁਹਾਨੂੰ ਆਈਡੀ ਦੇਵਾਂਗੇ। ਇਹ ਇੱਕ ਗੈਰ ਕਾਨੂੰਨੀ ਆ। ਤਾਂ ਤੁਸੀਂ ਆਪਦੀ ਮੰਗ ਤੇ ਅੜੇ ਰਹਿਣਾ। ਆਪਾਂ ਪਿਛਲੇ ਜਿਹੜੇ ਮਸਟੋਲ ਤੇ ਵੀ ਪੈਸੇ ਆਪਾਂ ਇੱਥੋਂ ਲਿਖਾ ਕੇ ਆਰਡਰ ਕੀਤੇ ਆ, ਉਹ ਵੀ ਲੈਣੇ ਆ ਤੇ ਆਹ ਵੀ ਲੈ ਲੈਣੇ ਆ, ਲਵਾਂਗੇ। ਅੜੇ ਰਹੋ, ਡਟੇ ਰਹੋ। ਤਾਂ ਇਹ ਜਿਹੜਾ ਤੁਹਾਡਾ ਕਾਨੂੰਨ 2005 ਦਾ ਬਣਿਆ, 2021 ਚੜ੍ਹ ਗਿਆ ਔਰ 20 ਸਾਲ ਹੋ ਗਏ ਆ। ਆਹ ਜਿਹੜੇ ਮੁਲਾਜ਼ਮ ਨੇ ਤੇ ਜਿਹੜੇ ਚੁਣੇ ਹੋਏ ਬੰਦੇ ਆ, ਇਹ ਸਾਡੀ ਲੁੱਟ ਕਰਦੇ ਆ ਰਲ ਕੇ। ਲੁੱਟ ਬਚਾਉਣੀ ਆ ਤਾਂ ਜਿਵੇਂ ਤੁਸੀਂ ਅੱਜ ਇਕੱਠੇ ਹੋ ਕੇ ਆਏ ਹੋ, ਐਵੇਂ ਸਾਰੇ ਪਿੰਡਾਂ ਦੇ ਵਿੱਚੋਂ ਸਾਰਿਆਂ ਨੂੰ ਜਾਗਰੂਕ ਕਰੋ ਕਿ ਤੁਹਾਡਾ ਹੱਕ ਆ, ਮਿੰਨਤਾਂ ਨਾਲ ਨਹੀਂ ਲਿਆ ਜਾਂਦਾ, ਇਹ ਖਿੱਚ ਕੇ ਲਿਆ ਜਾਂਦਾ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।